ਮਹਾਰਾਜ ਆਗਮਨ ਗੁਰਪੁਰਬ ਆ ਰਿਹਾ ਵਾ 647ਵਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ ਤੇ ਆਪਣੀ ਪਾਰਟੀ?
ਮੈਂ ਨਾਰੇਸ਼ ਬਸਰਾ, ਜ਼ਿਲ੍ਹਾ ਸਕੱਤਰ ਬਹੁਜਨ ਸਮਾਜ ਪਾਰਟੀ ਲੁਧਿਆਣਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਆਗਮਨ ਪੁਰਬ ਤੇ ਦੇਸ਼ ਵਿਦੇਸ਼ ਵਿੱਚ ਵਸਦੀ ਹੋਈ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ, ਵਧਾਈ ਦਿੰਦਾ ਹਾਂ। ਤੇ ਨਾਲ ਹੀ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਸਮਾਜ ਨੂੰ ਇਹ ਅਪੀਲ ਕਰਦਾ ਵਾਂ ਕਿ ਸਾਡੇ ਮਹਾਂਪੁਰਸ਼ਾਂ ਨੇ ਜਿਹੜਾ ਅੰਦੋਲਨ ਆਰਥਿਕ ਮੁਕਤੀ ਔਰ ਬਰਾਬਰਤਾ ਦਾ ਜਿਹੜਾ ਅੰਦੋਲਨ ਵਿੱਢਿਆ ਸੀ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਨੂੰ ਅੱਗੇ ਵਧਾਇਆ ਤੇ ਅੱਜ ਅਸੀਂ ਉਹਨਾਂ ਦਾ ਆਗਮਨ ਪੁਰਬ ਜਿਹੜਾ ਪੂਰੇ ਸੰਸਾਰ ਵਿੱਚ ਮਨਾ ਰਹੇ ਹਾਂ। ਤੇ ਜਿੱਥੇ ਅਸੀਂ ਆਗਮਨ ਪੁਰਬ ਮਨਾਉਂਦੇ ਹਾਂ, ਉੱਥੇ ਸਾਨੂੰ ਉਹਨਾਂ ਦੀ ਵਿਚਾਰਧਾਰਾ ਔਰ ਉਹਨਾਂ ਦੀ ਸੋਚ ਨੂੰ ਵੀ ਅਪਣਾਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਕਿਹਾ ਹੈ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ।" ਜੇ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੁਪਨੇ ਨੂੰ ਸਾਕਾਰ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਉਸ ਬਹੁਜਨ ਸਮਾਜ ਦੇ ਅੰਦੋਲਨ ਨੂੰ ਵੀ ਅੱਗੇ ਵਧਾਉਣਾ ਪਏਗਾ, ਤਾਂ ਕਿ ਅਸੀਂ ਜਿਹੜੇ ਹਜ਼ਾਰਾਂ ਸਾਲ ਤੋਂ ਆਪਣੇ ਰਾਜ ਤੋਂ ਦੂਰ ਗਏ ਹਾਂ, ਹਜ਼ਾਰਾਂ ਸਾਲ ਤੋਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ, ਉਸ ਤੋਂ ਮੁਕਤੀ ਲੈਣ ਦੇ ਲਈ ਅਸੀਂ ਜਿਹੜਾ ਆ ਆਪਣਾ ਰਾਜ ਸਥਾਪਿਤ ਕਰੀਏ ਔਰ ਆਪਣੇ ਸਮਾਜ ਨੂੰ ਆਰਥਿਕ ਪੱਖ ਤੇ ਮਜ਼ਬੂਤ ਕਰੀਏ ਔਰ ਸਮਾਜਿਕ ਬਰਾਬਰਤਾ ਦੀ ਜਿਹੜੀ ਗੱਲ ਹੈ ਉਹ ਕਰੀਏ। ਇਹਨਾਂ ਸ਼ਬਦਾਂ ਦੇ ਨਾਲ।
ਸਰ, ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ ਲੁਧਿਆਣਾ ਦੇ ਵਿੱਚ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਹਰ ਸਾਲ ਸਟੇਜ ਲਾਉਂਦੇ ਹੋ, ਸਨਮਾਨਿਤ ਕਰਦੇ ਹੋ।
ਲੁਧਿਆਣੇ ਦੇ ਅੰਦਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਨਗਰ ਕੀਰਤਨ ਜਿਹੜਾ ਆ ਉਹ ਨਿਕਲਣਾ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਸ਼ਮੂਲੀਅਤ ਕਰਦੇ ਆ। ਤੇ ਆਪਣੇ ਵੱਲੋਂ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਵੀ ਘੰਟਾ ਘਰ ਦੇ ਵਿਖੇ ਨਗਰ ਕੀਰਤਨ ਦਾ ਜਿਹੜਾ ਭਰਵਾਂ ਸਵਾਗਤ ਹੈ ਉਹ ਕੀਤਾ ਜਾਣਾ ਹੈ, ਉੱਥੇ ਸਟੇਜ ਲਗਾਈ ਜਾਣੀ ਹੈ। ਮੈਂ ਸਮੁੱਚੇ ਸਮਾਜ ਨੂੰ ਅਪੀਲ ਕਰਦਾ ਕਿ ਬਹੁਜਨ ਸਮਾਜ ਪਾਰਟੀ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ ਤੇ ਉੱਥੇ ਜਿਹੜਾ ਆ ਸਟੇਜ ਲਾ ਕੇ ਸੰਗਤਾਂ ਦਾ ਜਿਹੜਾ ਭਰਵਾਂ ਸਵਾਗਤ ਘੰਟਾ ਘਰ ਵਿਖੇ ਕੀਤਾ ਜਾਣਾ ਹੈ ਤੇ ਸਾਰੇ ਲੋਕ ਉਸ ਸਟੇਜ ਤੇ ਹਾਜ਼ਰੀ ਜ਼ਰੂਰ ਲਗਾਉਣ।
ਸਰ, ਕਿੰਨੇ ਤੋਂ ਕਿੰਨੇ ਸਟੇਜ ਲੱਗਦੀ ਹੈ?
ਜਿਹੜੀ ਇਹ ਸਟੇਜ ਆ ਉਹ ਤਕਰੀਬਨ ਜਿਹੜੀ ਹੈ ਦੁਪਹਿਰ ਨੂੰ 2 ਵਜੇ ਤੋਂ ਲੈ ਕੇ ਸ਼ਾਮ ਦੇ 8-9 ਵਜੇ ਤੱਕ, ਰਾਤ ਤੱਕ ਚੱਲਣੀ ਹੈ। ਲਗਾਤਾਰ ਜਿਹੜਾ ਆ ਉਹ ਗੁਰੂ ਮਹਾਰਾਜ ਦੀ ਵਿਚਾਰਧਾਰਾ ਦੇ ਉੱਤੇ ਵਿਚਾਰ ਚਰਚਾ ਚੱਲਣੀ ਹੈ ਔਰ ਜਿੰਨੇ ਵੀ ਮੋਹਤਬਰ ਸੱਜਣ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਪ੍ਰਧਾਨ ਸਾਹਿਬਾਨ ਜਿਹੜੇ ਆ ਉਹ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਗੇ, ਸਭ ਦਾ ਸਨਮਾਨ ਉਸ ਸਟੇਜ ਤੋਂ ਕੀਤਾ
ਸਾਰੀ ਸਮੂਹ ਸੰਗਤ ਨੂੰ ਕਮਲ ਜਨਾਗਲ ਵੱਲੋਂ, ਜਨਾਗਲ ਪਰਿਵਾਰ ਵੱਲੋਂ ਜੈ ਗੁਰੂਦੇਵ, ਧੰਨ ਗੁਰੂਦੇਵ। ਔਰ ਬਹੁਤ ਜ਼ਿਆਦਾ ਸੰਗਤ ਦੇ ਵਿੱਚ ਉਤਸ਼ਾਹ ਆ।
ਔਰ ਇਸ ਵਾਰ ਜਿਹੜਾ 647ਵਾਂ ਗੁਰਪੁਰਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆ, ਇਹਦੇ ਵਿੱਚ ਇਕੱਲੀ ਸਾਡਾ ਸਮਾਜ ਹੀ ਨਹੀਂ, ਇਹਦੇ ਵਿੱਚ ਦੂਸਰੇ ਸਮਾਜ ਵੀ ਜਿਹੜੇ ਆ ਕਿ ਇਹਨੂੰ ਮਨਾ ਰਹੇ ਆ ਔਰ ਬੜੀ ਖੁਸ਼ੀ ਹੋ ਰਹੀ ਆ ਕਿ ਜਦੋਂ ਸਾਨੂੰ ਮਿਲ ਕੇ ਤੇ ਸਾਨੂੰ ਉਹ ਦੱਸਦੇ ਆ ਕਿ ਵਧਾਈਆਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ। ਬੜੀ ਖੁਸ਼ੀ ਹੁੰਦੀ ਆ ਕਿਉਂਕਿ ਅੱਗੇ ਵਾਲਾ ਸਮਾਂ ਹੁਣ ਨਹੀਂ ਰਿਹਾ। ਔਰ ਮੈਂ ਚਾਹੁੰਦਾ ਵਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ 'ਤੇ ਵਧਾਈ ਦੇ ਨਾਲ ਨਾਲ ਮੇਰੀ ਸਰਬ ਸਮਾਜ ਨੂੰ ਇੱਕ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾ ਕੇ, ਲਿਖਾ ਕੇ ਉਹਨਾਂ ਨੂੰ ਬਾਬਾ ਸਾਹਿਬ ਵਾਂਗੂ ਕਿਤੇ ਨਾ ਕਿਤੇ ਕਿਸੇ ਮੁਕਾਮ 'ਤੇ ਪਹੁੰਚਾਇਆ ਜਾਵੇ। ਮੇਰੀ ਇੱਕ ਵਾਰੀ ਫੇਰ ਸਾਰੀ ਸੰਗਤ
ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ ਹੈ, ਉਹਦੇ ਵਿੱਚ ਤੁਹਾਡੇ ਵੱਲੋਂ ਸਟੇਜ ਲਾਈ ਜਾਂਦੀ, ਹਰ ਸਾਲ ਸਵਾਗਤ ਕੀਤਾ ਜਾਂਦਾ ਵਾ।
ਹਾਂਜੀ, ਲਗਾਈ ਜਾਂਦੀ ਆ। ਅੱਜ ਵੀ ਸਾਡੇ ਏਰੀਏ ਦੇ ਵਿੱਚੋਂ ਸ਼ੋਭਾ ਯਾਤਰਾ ਨਿਕਲ ਰਹੀ, ਸਵੇਰੇ ਅਸੀਂ ਉਹਦਾ ਸਵਾਗਤ ਕਰਕੇ ਆ ਗਏ ਸੀ। ਇੱਥੇ ਕੋਈ ਜ਼ਰੂਰੀ ਕੰਮ ਵਾਸਤੇ ਆਉਣਾ ਪੈ ਗਿਆ, ਇਸ ਤੋਂ ਬਾਅਦ ਫਿਰ ਉੱਥੇ ਚਲੇ ਜਾਣਾ ਵਾ। ਔਰ ਇੱਕ ਸਟੇਜਾਂ ਬਹੁਤ ਜ਼ਿਆਦਾ ਲੱਗੀਆਂ, ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਆ ਔਰ ਅਸੀਂ ਵੀ ਲਗਾਈ ਦੀ ਆ। ਔਰ ਅਸੀਂ ਸੰਤ ਸਰਵਨਦਾਸ ਜੀ ਟਹਿਲਦਾਸ ਗੱਦੀ ਨਸ਼ੀਨ ਵੱਲੋਂ ਵੀ ਸਟੇਜ ਲਗਾਈ ਦੀ ਆ। ਮੈਂ ਫਿਰ ਵਧਾਈ ਦਿੰਦਾ ਵਾਂ। ਜੈ ਗੁਰੂਦੇਵ, ਧੰਨ ਗੁਰੂਦੇਵ।